ਮੈਂ ਤਾਂ ਇਹਨੂੰ ਸਾਰੀ ਗੱਲ ਨਹੀਂ ਦੇਣੀ।
7000 ਮੈਂ ਲਿਆਇਆ ਉਹਦਾ ਦੇ ਦੇ। ਫੜ ਲੈ ਪੈਸੇ।
ਹੁਣ 7.5 ਕਹੀ ਜਾਂਦਾ ਜੀ।
ਨਹੀਂ, 7 ਹੀ ਗਿਆ।
ਸਾਥੀ
ਸੱਤ।
ਸੱਤੇ ਗਿਆ ਜੀ।
ਤੂੰ ਕਿੰਨੇ ਦਾ ਕਹਿਣਾ?
ਵੀਡੀਓ ਬਣਾਉਂਦੀ ਰਾਜੂ, ਰਾਜੂ
ਮੈਂ ਇਹਨੂੰ ਸਾਰੀਆਂ ਗੱਲਾਂ ਛੱਡ ਕੇ
ਬਣਾ ਬਣਾ।
ਵੀਡੀਓ ਬਣਾਉਂਦੀ, ਵੀਡੀਓ ਬਣਾਉਂਦੀ।
9500 9500 ਵੀ ਕਿਹਾ ਸੀਗਾ, 9 ਵੀ ਕਿਹਾ ਸੀ, 8,500 ਦੀ ਇਹਨੂੰ ਕਹਿ
8 ਕਹਿ।
ਤੂੰ ਤਾਂ ਉਹਦੀ ਰੀਸ ਕਰਦਾ, ਉਹ ਕਿੱਥੇ ਪਰ
ਉਹ ਹੀਰਾ
ਬਾਈ। ਉਹ 9,500 ਦੀ ਦਿੱਤੀ ਹੈ ਯਾਰ, ਉਹ 9,500 ਦੀ ਦਿੱਤੀ ਹੈ ਖਸਮ।
ਯਾਰ, ਕਿੱਥੇ ਕੰਗਲਾ ਤੇਲੀ, ਕਿੱਥੇ ਰਾਜਾ ਭੋਜ। ਫਿਰ ਕੀ ਹੋ ਗਿਆ?
ਇਹ ਤੈਨੂੰ 8500 ਕਹੀ ਜਾਂਦਾ ਮੈਂ।
ਜ਼ੁਲਮ ਹੋ ਗਿਆ ਕੋਈ?
7.5 ਦੇ ਯਾਰ ਤੂੰ।
ਜਾ ਯਾਰ, ਤੇਰੀ ਨਹੀਂ ਮੈਂ
ਜਾ ਜਿਹੜੇ ਬੰਦੇ ਦੇ ਆਉਂਦੇ ਦੇ ਦੇ ਯਾਰ ਹੁਣ।
ਠੀਕ ਯਾਰ, ਵਿੱਚੋਂ 200 ਫੇਰ ਘਟ ਜਾਣਾ ਹੈਗਾ।
ਦੇ ਦੇ।
ਨਹੀਂ,
ਉਹ ਲਿਆ, ਉਹ ਲਿਆ,
ਪੱਠਾ ਦਿੰਨਾ।
ਨਹੀਂ, ਦਲਾਲ ਨਹੀਂ, ਮੈਂ ਦਲਾਲੀ ਲੈਣੀ ਆ।
ਪੂਰੇ 8 ਦੀ ਕਰ ਲਾ, ਪੂਰੇ 8 ਦੀ ਕਰ ਲਾ ਫਿਰ, ਪੂਰੇ 8 ਦੀ ਦੇ ਦੇ ਪੈਸੇ ਯਾਰ, ਕੋਈ ਗੱਲ ਨਹੀਂ।
ਨਹੀਂ ਯਾਰ, ਨਾ ਦੇ ਯਾਰ, ਛੱਡ ਪਰਾਂ ਯਾਰ, ਕੋਈ ਗੱਲ ਨਹੀਂ
ਉਰੇ ਕਰ ਯਾਰ ਤੂੰ
ਮੈਂ
ਯਾਰ।
ਪੈਸੇ, ਉਹ ਕੋਈ ਨਹੀਂ
ਮੇਮਣੀਆਂ ਚੋਂ
ਨਾ
ਪੈਸੇ ਤਾਂ
ਸਾਰੀਆਂ ਬੱਕਰੀਆਂ ਚੋਂ ਬੱਕਰੀਆਂ ਕੱਢ ਕੱਢ
ਨਾ ਨਾ ਯਾਰ, ਤੈਂ ਕਿਤੇ
ਬਾਹਰ ਕਰ ਦੇ
ਕੇ ਤੈਨੂੰ ਕਿੰਨੇ ਸੌ ਦੇ ਦਿੱਤੇ ਆ ਪਹਿਲਾਂ?
ਮੇਰੇ ਨਾਲ ਐ ਕਰੀ, ਤੈਨੂੰ ਮੇਰਾ ਸਰਾਫ ਲੱਗੂਗਾ ਹੁਣ।
ਉਹ ਨਾ ਯਾਰ, ਜਸਰਾ
ਰਾਫ ਨੂੰ ਭੈਣ ਚੋਦ
ਨਹੀਂ ਨਹੀਂ, ਆਹ
ਆਪਣਾ ਦੇ ਓਏ।
ਮੰਡੀ
ਗੱਲ ਨਹੀਂ ਕਹਿਣੀ ਗੀ ਸਰਾਬ ਵਾਲੀ।
ਉਹ ਫੜ ਯਾਰ 3000 ਰੁਪਈਆ।
ਉਧਰੀ ਮੈਂ ਪੱਠ ਲੈਣਾ ਪਾਲਣ ਨੂੰ, ਉਹਨੂੰ ਕਿਸੇ ਬੰਦੇ ਨੂੰ ਲੈ ਕੇ
ਨਹੀਂ ਯਾਰ ਜੀ,
ਉਹ ਲੈ ਲਾ ਯਾਰ,
ਦੇਣੀ ਹੈ, ਮੇਰਾ ਮਿੱਤਰ ਹੈ।
ਨਹੀਂ, ਜਿਹੜੀ ਗੱਲ ਹੈਗੀ
ਲੈ ਦੱਸ ਇਹ ਤਾਂ ਕਹਾਣੀ
ਨਾ ਇਹ ਨਾ ਕੰਮ ਕਰ, ਮੈਂ
ਐ ਨੇ ਕੰਮ
ਤੇਰੀ ਨਾ ਤੂੰ ਇਹਦਾ
ਪਕਾਈ ਤੇਰੇ ਪਿੱਛੇ ਕਰਦਾ,
ਨਹੀਂ ਨਹੀਂ,
ਰੇਟ ਨਾ ਖਰਾਬ,
ਤੇਰੇ ਪਿੱਛੇ ਮਰਦਾ ਹੈ, ਮਰਦਾ ਹੈ ਸਾਲਾ।
ਪੱਲੇ ਤਾਂ ਮੇਰੇ ਉਹੀ ਰਹਿ ਗਿਆ।
ਲੈ ਫੜ।
ਰੇਟ ਨਾ ਖਰਾਬ ਕਰ।
ਨਹੀਂ, ਯਕੀਨ ਕਰ ਲੈ, 100 ਦਊਂਗਾ, ਰੇਟ ਨਹੀਂ ਖਰਾਬ ਕਰਦਾ ਮੈਂ।
ਅਜਾ ਐ ਕਰੋ 7600 ਦੀ ਆ ਤੈਨੂੰ ਦੋ
ਜਾਂ ਚੱਲੀ ਜਾਂਦਾ ਮੇਰਾ ਤਾਂ ਉਧਰ।
700 ਕਿੰਨਾ ਹੁੰਦਾ
7600,
ਛੇਆਂ ਤੇ
ਕਰਦੇ ਕਰਦੇ ਰਾਜੂ, 100 ਰੁਪਏ ਪਿੱਛੇ ਨੇ ਯਾਰ।
ਹੈ?
7600 ਦੀ,
8 ਤੋਂ 400 ਕੰਮ।
400 ਘੱਟ 8000।
ਉਹ 100 ਹੀ ਬਤਾਇਆ।
ਉਹ 100 ਹੀ ਵੱਧ ਹੈ।
7600 ਦੀ।
ਆਹੋ ਫੜ ਯਾਰ ਹੁਣ ਤਾਂ।
ਹਾਂ, ਕਰਦੇ ਕਰ। ਹਾਂ, ਆ ਗਏ, ਆ ਗਏ।
ਹੁਣ 400 ਤੈਨੂੰ ਇੰਨਾ ਚੋਂ ਮੋੜ ਤੇ ਦਲਾਲੀ ਦੇ।
ਪੂਰੇ ਦੇ ਦੇ ਰਾਜੂ, 400 ਮੋੜੂਗਾ ਉਹ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
400 ਤਾਂ ਮੈਨੂੰ ਪਹਿਲਾਂ ਇੰਨਾ ਚੋਂ ਦੇ।
ਤੂੰ ਦੇ 400
ਆ ਲੈ 600।
400 200 ਤੈਨੂੰ ਦੇ ਤਾਂ ਦਿੱਤਾ ਪਹਿਲਾਂ ਮੈਂ, ਉਹਦਾ ਤਾਂ ਨਿਬੇੜਤਾ ਪਤਾ
ਓਏ ਅੱਡ, ਉਹ ਤਾਂ ਅੱਡ ਦਿੱਤਾ ਹੈ।
ਓਏ ਆ 8 ਆ
600
ਨਾ ਮੈਂ ਅੱਡ
ਗਿਆ,
ਦਲਾਲੀ ਦਾ ਸਣੇ
ਫੜਾਈ ਜਾਂਦਾ।
8, ਉਹ 8000 ਹੋ ਗਿਆ ਇਹ ਪੂਰਾ।
ਐ ਪੂਰਾ 8 ਹੋ ਗਿਆ।
8000। 400 ਤਾਂ ਇਸੇ, 400 ਤਾਂ ਇਸੇ ਚੋਂ ਮੁੜ।
ਆ ਤਾਂ ਦੇ, ਤੈਨੂੰ ਦੇਵਾਂ 400।
600,
500 ਮੋੜ,
ਹਾਂ, 400
ਹੈਲੋ,
500 ਮੋੜ ਇਹਨੂੰ।
501 ਦੇ ਦੇ, 100 ਇੱਕ ਦੇ,
ਹਾਂ ਹੈਲੋ,
100 ਹੋਰ।
ਹਾਂ ਓ ਭਾਈ ਮੰਡੀ ਜਾ, ਉਰੇ ਬਾਜ ਨਹੀਂ ਆ ਰਹੀ।
ਠੀਕ ਆ।
ਹੁਣ ਪੈਸੇ ਖਰੇ ਕਰ।
ਕਿਹੜੀ?
ਜਾ ਬਈ, ਬੁਲਾ ਕੇ ਲਈ ਮੁੰਡਿਆਂ ਨੂੰ। ਹੋ ਬਾਈ, ਉਹ ਕਿੱਥੇ ਆ?
ਆ ਦੇ ਖੜਾ, ਆ ਦੇ ਆ ਗਿਆ, ਆ ਗਿਆ।
ਕਿਹੜਾ ਬਾਈ? ਵੀਡੀਓ ਬਣੀ ਹੋਈ ਹੈ ਰਾਜੂ ਨਾ ਬੇਈਮਾਨ ਨਾ ਹੋਰ। 400 ਘੱਟ 8 ਦੀ ਲਈ ਹੈ, ਕਿਉਂ ਜੀ?
ਆਹੋ, ਚੈੱਕ ਕਰੋ।
ਇਮਾਨਦਾਰੀ ਹੈ। ਤੈਨੂੰ ਮੈਂ ਕਹਿ ਕੇ ਸੀ ਵੀ ਚਾਹੇ 8 ਤੱਕ ਵੀ ਮੈਨੂੰ ਪਹੁੰਚਾਉਣੀ ਪਵੇ, ਇਮਾਨਦਾਰੀ ਹੈ ਮੇਰੀ।
ਤਾਂ ਹੀ ਤਾਂ ਪੈਸੇ ਫੜ ਕੇ ਲੈ ਗਈ 8000 ਇਹ।
ਤੈਨੂੰ ਉਨੇ ਦੀ ਮਿਲੂ, ਐ ਨਹੀਂ ਕਹਿਣਾ ਮੈਂ 400 ਮੈਂ ਖਾ ਜਾ, ਗਲਤ ਗੱਲ
ਚਲ ਆਇਆ, ਲਿਖਾਈ ਕਰਾਈਏ ਬਾਈ।
ਨਹੀਂ ਨਹੀਂ ਨਹੀਂ, ਉਹ ਗੱਲ ਮਾੜੀ ਆ।
ਨਹੀਂ ਕਰਦਾ। ਹਾਂ, ਜਾ ਲਿਖਾਈ ਕਰਾ ਕੇ ਆ।
ਉਹਨੂੰ ਫੜਾ ਦੇ 100 ਰੁਪਿਆ ਦੇ।
ਲਿਆਓ ਤੂੰ।
ਲੈ ਲੈ ਲੈ, ਬਸ ਬਸ, ਹਿਸਾਬ ਤੁਹਾਡਾ ਸਹੀ ਹੈ।
ਇਹ ਹੁਣ ਤੇਰਾ ਹੈ, ਸਹੀ ਹੈ।
ਉਹ ਇਹਦੇ ਵੀ 400 ਮੋੜਨੇ ਨੇ, ਮੈਂ 100 ਦੇ ਦੇ ਮੈਨੂੰ, ਤੁਹਾਡੇ 400 ਮੋੜਨੇ ਨੇ ਮੈਂ।
ਆ 400 ਦਾ 100 ਵਾਲਾ 500 ਦੇ ਦੇ।
ਉਹਨੇ ਮੇਰੀ ਦਲਾਲੀ ਵੀ ਦੇਤੀ ਨਾ।
ਹਾਂ।
ਤੂੰ ਵਾਲਾ ਤਾਂ ਹੈਗਾ ਨਹੀਂ ਆਪੇ। ਤੇ 200 ਵਾਲਾ ਦੇ ਦੇ ਆ, 600 ਹੀ ਰੱਖ ਲੈ।
200 ਵਾਲਾ ਦੇ ਦੇ, 600 ਨੂੰ
600 ਹੀ ਰੱਖ ਲੈ। ਅੱਛਾ, ਇਹ ਤੁਹਾਡੇ ਹੀ ਨੇ, ਠੀਕ ਹੈ। 400 ਘੱਟ 8000 ਦੀ ਆਈ ਹੈ, ਠੀਕ ਹੈ। ਗੱਲ ਕਹਿ ਦੀ ਤੇਰੇ ਨਾਲ ਦੇ ਨੂੰ। ਹਾਂ, ਚੱਲ ਵੀ ਲਿਖਿਆ ਕਿਆ,
ਇਹ ਰਾਜੂ ਪਾਉਂਦਾ ਮੰਡੀ 'ਚ ਭੰਗੜੇ।
ਚੱਲ ਲਿਖਿਆ ਕਿਆ ਬਾਈ।
ਚਲੋ ਆ ਜਾ ਬਈ।
ਹੈਲੋ
ਹਾਂ, ਚੱਲ ਆਇਆ।
ਓਏ ਇਹਨੂੰ ਫੋਨ ਤਾਂ ਚਾਹੀਦਾ, ਲੈ ਦੇ ਉਹਦਾ 20,000
ਹੈਲੋ
ਬਾਈ, ਰੱਸੀ ਖਿੱਚੀ ਨਾ, ਇਹ ਰੱਸੀਆਂ ਪਾਈਆਂ ਵੀ
ਵਾਲਾ।
ਹੈਲੋ
ਤੇਰੇ ਆਪ ਦਾ ਦਿਲ
ਦੀਆਂ ਕਰ, ਠੀਕ ਆ? ਹਾਂ, ਕੰਨ ਫੜ ਲਈ। ਹਾਂ, ਖੁੱਲੀਆਂ ਰਹਿੰਦੀਆਂ ਨੇ।
ਹੈਲੋ।
ਕੰਨ ਫੜ ਲਈ ਕਰ, ਰੱਸੀ ਵੀ ਫੜ ਲੈ ਕੰਨ।
ਫੋਨ ਨਹੀਂ ਸੁਣਨਾ।
ਆਇਆ ਬਾਈ, ਕਿਹੜਾ ਲਿਖਾਈ ਕਰਾਉਣ ਜਾਊਗਾ ਨਾਲ?
ਆ ਜਾ ਵੀ ਆ।